ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਪ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਵਡਹੰਸ ਕੀ ਵਾਰ ਮਹੱਲਾ ਚੌਥਾ, ਲੱਲਾ ਬੈਲੀਮਾ ਕੀ ਧੁਨ ਗਾਵਣੀ ਦੇ ਚੌਦ੍ਹਵੇਂ ਸ਼ਬਦ ਦੀ ਵਾਰੀ ਹੈ ਜੀ। ਵਡਹੰਸ ਕੀ ਵਾਰ ਮਹੱਲਾ ਚੌਥਾ, ਲੱਲਾ ਬੈਲੀਮਾ ਕੀ ਧੁਨ ਗਾਵਣੀ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਪਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ, ਉਸਨੋ ਸੁਖ ਨ ਉਪਜੇ, ਭਾਵੇ ਸੋ ਗੇੜਾ ਆਵਿਓ ਜਾਓ। ਸਤਿਗੁਰ ਕੀ ਪਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ, ਉਸਨੋ ਸੁਖ ਸੁਖ ਨ ਉਪਜੇ, ਭਾਵੇ ਸੋ ਗੇੜਾ ਆਵਿਓ ਜਾਓ। ਨਾਨਕ ਗੁਰਮੁਖ ਸਹਿਜ ਮਿਲੇ, ਸੱਚੇ ਸਿਉ ਲਿਵ ਲਾਉ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਓ, ਜਿਸ ਸੇਵੀਏ ਜਨਮ ਮਰਨ ਦੁਖ ਜਾਏ। ਸਹਸਾ ਮੂਲ ਨ ਹੋਵਈ, ਹਉਮੈ ਸ਼ਬਦ ਜਲਾਏ। ਕੂੜੇ ਕੀ ਪਲ ਵਿੱਚੋਂ ਨਿਕਲੇ, ਸੱਚ ਵਸੈ ਮਨ ਆਏ। ਅੰਤਰ ਸਾਂਤ ਮਨ ਮਨ ਸੁਖ ਹੋਏ, ਸਚ ਸੰਜਮ ਕਾਰ ਕਮਾਏ। ਨਾਨਕ ਪੂਰੇ ਕਰਮ ਕਰਮ ਸਤਿਗੁਰ ਮਿਲੇ, ਹਰ ਜਿਉ ਕਿਰਪਾ ਕਰੇ ਰਜਾਏ। ਪੌੜੀ। ਜਿਸ ਕੇ ਘਰ ਦੀਬਾਨ ਹਰ ਹੋਵੇ, ਤਿਸ ਕੀ ਮੁੱਠੀ ਵਿੱਚ ਜਗਤ ਸਭ ਆਇਆ। ਤਿਸ ਕੋ ਤਲਕੀ ਕਿਸੇ ਦੀ ਨਾਹੀ, ਹਰ ਦੀਬਾਨ ਸਭ ਆਣ ਪੈਰੀ ਪਾਇਆ। ਮਾਨਸਾ ਕਿਆ ਦਬਾਣੇ ਕੋਈ, ਨਸ ਭਜ ਨਿਕਲੇ ਹਰ ਦੀਬਾਣੇ ਕੋਈ ਕਿੱਥੇ ਜਾਇਆ। ਸੋ ਐਸਾ ਹਰ ਦੀਬਾਨ ਵਸਿਆ, ਭਗਤਾਂ ਕੇ ਹਿਰਦੇ, ਤਿਨ ਰਹਿੰਦੇ ਖੂੰਹਦੇ ਆਣ, ਸਭ ਭਗਤਾਂ ਅੱਗੇ ਖਲਵਾਇਆ। ਹਰ ਨਾਮੇ ਕੀ ਵਡਿਆਈ ਕਰਮ ਪ੍ਰਾਪਤ ਹੋਵੇ, ਗੁਰਮੁਖਾਂ ਗੁਰਮੁਖ ਵਿਰਲੇ ਕਿਨੇ ਧਿਆਇਆ। ਸੋ ਐਸਾ ਹਰ ਦੀਬਾਨ ਵਸਿਆ, ਭਗਤਾਂ ਕੇ ਹਿਰਦੇ, ਤਿਨ ਰਹਿੰਦੇ ਖੂੰਹਦੇ ਆਣ, ਸਭ ਭਗਤਾਂ ਅੱਗੇ ਖਲਵਾਇਆ। ਹਰ ਨਾਮੇ ਕੀ ਵਡਿਆਈ ਕਰਮ ਪ੍ਰਾਪਤ ਹੋਵੇ, ਗੁਰਮੁਖ ਵਿਰਲੇ ਕਿਨੇ ਧਿਆਇਆ। ਪਹਿਲੇ ਸ਼ਲੋਕ ਮਹੱਲਾ ਤੀਜੇ 'ਚ ਗੁਰੂ ਜੀ ਸਾਨੂੰ Sikh ਦਿੰਦੇ ਹਨ ਜੀ ਕਿ ਜਿਸ ਜੀਵ ਦਾ ਸਤਿਗੁਰੂ ਉੱਤੇ ਯਕੀਨ ਨਹੀਂ ਆਇਆ, ਭਾਵ ਜਿਨ੍ਹਾਂ ਨੂੰ ਉਸ ਕਰਤਾ ਪੁਰਖ ਰੂਪ ਸਤਿਗੁਰੂ ਉੱਤੇ ਯਕੀਨ ਨਹੀਂ ਆਉਂਦਾ ਜੀ, ਅਤੇ ਉਹ ਗੁਰਸ਼ਬਦ Gurbani ਨਾਮ ਨਾਲ ਪਿਆਰ ਨਹੀਂ ਲਾਉਂਦੇ ਜੀ, ਗੁਰੂ ਜੀ ਆਖਦੇ ਹਨ ਉਹਨਾਂ ਨੂੰ ਕਦੇ ਵੀ ਸੁੱਖ ਨਹੀਂ ਮਿਲਦਾ ਜੀ। ਭਾਵੇਂ ਉਹ ਸੌ ਵਾਰ ਉੱਤੋਂ ਉੱਤੋਂ ਗੁਰੂ ਪਾਸ ਆਉਂਦੇ ਜਾਂਦੇ ਰਹਿਣ ਜੀ। ਨਾਨਕ ਦਾ ਕਥਨ ਹੈ ਜੀ ਕਿ ਗੁਰਸ਼ਬਦ Gurbani ਨਾਮ ਦੁਆਰਾ ਹੀ ਸੱਚੇ ਪਰਮੇਸ਼ਰ ਪ੍ਰਭ ਵਿੱਚ ਲਿਵ ਲਗਾਉਣ ਨਾਲ ਪਰਮੇਸ਼ਰ ਪ੍ਰਭ ਸਹਿਜ ਹੀ ਮਿਲ ਜਾਂਦਾ ਹੈ ਜੀ। ਦੂਸਰੇ ਸ਼ਲੋਕ ਮਹੱਲੇ ਤੀਜੇ ਵਿੱਚ ਗੁਰੂ ਜੀ Sikh ਦਿੰਦੇ ਹਨ ਜੀ ਕਿ ਹੇ ਮਨ, ਅਜਿਹਾ ਸਤਿਗੁਰ ਖੋਜ ਕੇ ਲੱਭ ਲੈ ਜਿਸ ਦੇ ਗੁਰਸ਼ਬਦ Gurbani ਨਾਮ ਦੀ ਸੇਵਾ ਕਰਨ ਨਾਲ ਜਨਮ ਮਰਨ ਦਾ ਦੁੱਖ ਚਲਾ ਜਾਵੇ ਜੀ ਅਤੇ ਕਿਸੇ ਤਰ੍ਹਾਂ ਦਾ ਵੀ ਕੋਈ ਸੰਸ਼ਾ ਨਾ ਰਵੇ ਜੀ ਅਤੇ ਹਉਮੈ ਨੂੰ ਵੀ ਗੁਰਸ਼ਬਦ Gurbani ਨਾਮ ਦੁਆਰਾ ਸਾੜ ਲੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਮਨ ਅੰਦਰੋਂ ਕੂੜ ਦੀ ਮੈਲ ਭਾਵ ਕੰਧ ਦੂਰ ਹੋ ਜਾਂਦੀ ਹੈ ਜੀ ਅਤੇ ਸੱਚਾ ਪਰਮੇਸ਼ਰ ਪ੍ਰਭ ਆ ਕੇ ਮਨ ਵਿੱਚ ਵਸ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸੱਚੇ ਪਰਮੇਸ਼ਰ ਪ੍ਰਭ ਦੇ ਸੱਚੇ ਸੰਜਮ ਵਿੱਚ ਕਰਮ ਕਰਨ ਨਾਲ ਹਿਰਦੇ ਅੰਦਰ ਸ਼ਾਂਤੀ ਅਤੇ ਮਨ ਵਿੱਚ ਸੁੱਖ ਵਰਤ ਜਾਂਦਾ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਪਰਮੇਸ਼ਰ ਹਰ ਜੀ ਆਪਣੀ ਇੱਛਾ ਅਨੁਸਾਰ ਕਿਰਪਾ ਕਰਨ ਤਾਂ ਪੂਰੇ ਭਾਗਾਂ ਨਾਲ ਸਤਿਗੁਰ ਮਿਲ ਪੈਂਦਾ ਹੈ ਜੀ। ਪੌੜੀ ਵਿੱਚ ਗੁਰੂ ਜੀ ਸਾਨੂੰ Sikh ਦਿੰਦੇ ਹਨ ਜੀ ਕਿ ਜਿਸ ਜੀਵ ਦੇ ਹਿਰਦੇ ਰੂਪ ਘਰ ਵਿੱਚ ਪਰਮੇਸ਼ਰ ਹਰ ਰੂਪ ਹਾਕਮ ਵਸਦਾ ਹੋਵੇ ਜੀ, ਗੁਰੂ ਜੀ ਆਖਦੇ ਹਨ ਉਹਨਾਂ ਦੀ ਮੁੱਠੀ ਵਿੱਚ ਸਮਝੋ ਸਾਰਾ ਜਗਤ ਆ ਗਿਆ ਜੀ। ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਹੀਂ ਰਹਿੰਦੀ ਜੀ, ਕਿਉਂਕਿ ਪਰਮੇਸ਼ਰ ਹਰ ਰੂਪ ਹਾਕਮ ਨੇ ਉਹਨਾਂ ਦੇ ਵਿਸ਼ੇ ਵਿਕਾਰਾਂ ਨੂੰ ਉਹਨਾਂ ਦੇ ਪੈਰੀਂ ਪਾ ਦਿੱਤਾ ਹੈ ਜੀ। ਭਾਵ ਉਹਨਾਂ ਦੇ ਗੁਰਸ਼ਬਦ Gurbani ਨਾਮ ਦੁਆਰਾ ਅਤੇ ਪਰਮੇਸ਼ਰ ਦੀ ਕਿਰਪਾ ਨਾਲ ਉਹਨਾਂ ਦੇ ਪੰਜ ਵੈਰੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸੜ ਗਏ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜੀਵ ਮਨੁੱਖਾਂ ਦੀ ਕਚਹਿਰੀ ਵਿੱਚੋਂ ਭਾਵੇਂ ਕੋਈ ਨੱਸ ਭੱਜ ਕੇ ਨਿਕਲ ਜਾਏ, ਪਰ ਪਰਮੇਸ਼ਰ ਹਰ ਦੀ ਕਚਹਿਰੀ ਵਿੱਚੋਂ ਨਿਕਲ ਕੇ ਭਲਾ ਕੋਈ ਕਿੱਥੇ ਜਾਏਗਾ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਰੂਪ ਰੂਪ ਹਾਕਮ ਭਗਤਾਂ ਦੇ ਹਿਰਦੇ ਵਿੱਚ ਵਸਿਆ ਹੈ ਜੀ ਅਤੇ ਉਹਨਾਂ ਦੇ ਸਾਰੇ ਜੋ ਵਿਸ਼ੇ ਵਿਕਾਰ ਹਨ, ਪਰਮੇਸ਼ਰ ਦੀ ਕਿਰਪਾ ਨਾਲ ਉਹਨਾਂ ਦੇ ਅੱਗੇ ਆ ਖੜੇ ਹੋਏ ਹਨ, ਗੁਲਾਮ ਬਣ ਗਏ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਤੇ ਗੁਰਸ਼ਬਦ Gurbani ਨਾਮ ਦੀ ਵਡਿਆਈ ਪਰਮੇਸ਼ਰ ਪ੍ਰਭ ਦੀ ਕਿਰਪਾ ਨਾਲ ਪ੍ਰਾਪਤ ਹੁੰਦੀ ਹੈ ਜੀ, ਪਰ ਕਿਸੇ ਵਿਰਲੇ ਜੀਵ ਗੁਰਮੁਖ ਨੇ ਹੀ ਪਰਮੇਸ਼ਰ ਹਰ ਤੇ ਗੁਰਸ਼ਬਦ Gurbani ਨਾਮ ਨੂੰ ਸਿਮਰਿਆ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਜਿਨ੍ਹਾਂ ਜੀਵਾਂ ਦਾ ਗੁਰੂ ਰੂਪ ਗੁਰਸ਼ਬਦ ਉੱਤੇ ਭਰੋਸਾ ਨਹੀਂ ਹੁੰਦਾ ਅਤੇ ਗੁਰਸ਼ਬਦ Gurbani ਨਾਮ ਨਾਲ ਪ੍ਰੇਮ ਨਹੀਂ ਪੈਂਦਾ, ਗੁਰੂ ਜੀ ਆਖਦੇ ਹਨ ਉਹਨਾਂ ਨੂੰ ਕਦੇ ਵੀ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ ਅਤੇ ਜਿਸ ਦੇ ਫਲਸਰੂਪ ਉਹਨਾਂ ਦਾ ਆਵਾਗਮਨ ਦਾ ਚੱਕਰ ਲੱਗਾ ਹੀ ਰਹਿੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰੂ ਰੂਪ ਗੁਰਸ਼ਬਦ Gurbani ਨਾਮ ਨਾਲ ਲਿਵ ਲਗਾਉਣ ਨਾਲ ਮਨ ਵਿੱਚ ਸਾਰੇ ਭਰਮ ਭੈ ਖਤਮ ਹੋ ਜਾਂਦੇ ਹਨ, ਹਉਮੈ ਨਸ਼ਟ ਹੋ ਜਾਂਦੀ ਹੈ ਅਤੇ ਮਨ ਸ਼ਾਂਤ ਹੋ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਗੁਰੂ ਦੀ ਪ੍ਰਾਪਤੀ ਪਰਮੇਸ਼ਰ ਪ੍ਰਭ ਦੀ ਕਿਰਪਾ ਉੱਤੇ ਨਿਰਭਰ ਕਰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਜੀਵ ਗੁਰਮੁਖਾਂ ਦੇ ਹਿਰਦੇ ਵਿੱਚ ਗੁਰਸ਼ਬਦ Gurbani ਨਾਮ ਵਸ ਜਾਂਦਾ ਹੈ ਜੀ, ਗੁਰੂ ਜੀ ਆਖਦੇ ਹਨ ਉਹਨਾਂ ਨੂੰ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ ਜੀ ਅਤੇ ਅਜਿਹੀ ਵਡਿਆਈ ਪਰਮੇਸ਼ਰ ਪ੍ਰਭ ਦੀ ਕਿਰਪਾ ਦੁਆਰਾ ਹੀ ਪ੍ਰਾਪਤ ਹੁੰਦੀ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।